ਤੁਸੀਂ ਆ ਜਾਓ ਜੀ।
ਦੋ ਹੋਰ। ਹਾਂ, ਆ ਜਾਣਾ, ਆ ਜਾਣਾ, ਆ ਜਾਣਾ।
ਜਿਹੜੀ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਵਿਰੁੱਧ ਸੰਬੰਧ ਵਿੱਚ, ਤਰੀਕ ਨੂੰ ਆਪਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ।
ਜੀ ਸਰ।
ਸਾਡੀ ਉਹ ਲਗਾਤਾਰ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਤੇ ਦੋ ਜਿਹੜੇ ਵਾਰਦਾਤ ਉਹ ਵੀ ਅਸੀਂ ਰਿਕਵਰ ਕਰ ਲਏ। ਉਹਦੇ ਵਿੱਚ ਅਸੀਂ 10 ਤੇ ਪਲੱਸ 4, 14 ਮੁਜਰਮ ਫੜੇ ਹੈ।
ਚੱਕੀ ਮਾੜਾ। ਬਸ ਠੀਕ।
ਮੋਟਰਸਾਈਕਲ ਪੰਜ ਨੇ, ਐਕਟਿਵਾ ਦੋ ਹੈ, 315 ਬੋਰ ਦਾ ਕੱਟਾ, ਦਾ ਕਾਰਤੂਸ, ਕੁਛ ਹਥਿਆਰ ਨੇ ਜਾਂ ਨਵੇਂ ਤਰ੍ਹਾਂ ਦੇ ਇਹਨਾਂ ਨੇ ਗੰਡਾਸੇ ਜਿਹੜਾ ਯੂਜ਼ ਕਰ ਰਹੇ ਨੇ। ਗਰਾਰੀਆਂ ਨੇ, ਦਾਤਰੇ ਤੇ ਦਾਤਰ ਤੇ ਕੁਝ ਮੋਬਾਈਲ ਵੀ। ਤੋ ਇਹ ਸਾਡੀ ਮੁਹਿੰਮ ਜਿਹੜੀ ਹੈ ਨਸ਼ਿਆਂ ਵਿਰੁੱਧ, ਅਸੀਂ ਲਿੰਕ ਕਰਕੇ ਚੁੱਕੇ ਕਿ ਕਾਫੀ ਇਹਨਾਂ ਦੇ ਵਿੱਚ ਲਿੰਕਸ ਹੈਗੇ ਨੇ, ਇਹਨਾਂ ਦੇ ਉੱਤੇ ਐਨਡੀਪੀਐਸ ਦੇ ਪਰਚੇ ਵੀ ਨੇ।
ਜੀ।
ਇਹਦੇ ਸਾਨੂੰ ਫਿਰ ਚੰਗੀ ਕਾਮਯਾਬੀ ਮਿਲ ਰਹੀ ਹੈ। ਬਾਕੀ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਕੱਲਾ ਇਹਨਾਂ ਨੂੰ
ਅਗਲਾ ਹੱਥ।
ਵੀ ਜਿਹੜੇ ਸੈਂਟਰ ਦੇ ਵਿੱਚ ਦਵਾਈਆਂ ਵੀ ਪਾਉਂਦੇ ਹਾਂ, ਡੀ ਐਡਿਕਸ਼ਨ ਸੈਂਟਰਸ ਵੀ ਇਹਨਾਂ ਨੂੰ ਭੇਜਦੇ ਹਾਂ।
ਜੀ।
ਅੱਛੀ ਕਾਮਯਾਬੀ ਸੀ।
ਸਰ, ਕਿੱਥੋਂ ਅਰੈਸਟ ਕੀਤੇ ਗਏ ਆ? ਅਰੈਸਟ ਕਿੱਥੋਂ ਕੀਤੇ ਗਏ?
ਇਹ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਪ੍ਰੈਸ ਨੋਟ ਦੇ ਦਾਂਗੇ, ਸਾਰਾ ਕੁਝ ਲਿਖਿਆ ਹੋਇਆ।
ਇਹ ਹਥਿਆਰ ਕਿੱਥੋਂ ਲੈ ਕੇ ਆਏ ਸੀ?
ਉਹ ਵੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਨੂੰ ਸਾਰਾ ਕੁਝ।
ਸਰ, ਇਹ ਜਿਹੜੇ ਫੜੇ ਨੇ, ਕਿੰਨੀ ਕੁ ਉਮਰ ਦੇ ਨੇ ਸ਼ਖਸ ਜਿਹੜੇ ਹੈਗੇ ਨੇ?
ਐਵਰੇਜ 25 ਸਾਲ ਦੇ ਨੇ, ਯੰਗਸਟਰ ਨੇ।
ਸਰ, ਹੋਰ ਵੀ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਹਾਂਜੀ।
ਕਿੰਨੀਆਂ ਕੁ ਵਾਰਦਾਤਾਂ ਕਰਦੇ? ਸਰ, ਇਹ ਨਸ਼ੇ ਦੇ ਵੀ ਆਦੀ ਹੈ, ਪੜ੍ਹੇ ਲਿਖੇ ਹੈ, ਅਨਪੜ੍ਹ?
ਕੁਛ ਹੈਗੇ ਨੇ।
ਜੀ।
ਇਹ ਵੀ ਮਾਰੂ ਹਥਿਆਰ ਦੀ ਵਰਤੋਂ ਵੀ ਕੀਤੀ ਕਿਤੇ?
ਹਾਂਜੀ, ਹਾਂਜੀ, ਇੱਕ ਤਾਂ ਆਹ ਜਿਹੜਾ ਰਾਈ ਨਵਾਂ ਤਰ੍ਹਾਂ ਦਾ ਹੀ ਹੈ ਵੈਪਨ ਜੋ
ਜੀ।
ਉਹ ਪਿਆ ਜੀ ਜਿਹੜਾ ਸਾਈਕਲ ਨਹੀਂ ਆਉਂਦਾ ਨਾ, ਕਿਹੜਾ
ਪਾਇਆ ਸੀ।
ਇਹਨੂੰ ਆਪਾਂ 394 ਕਹਿ ਦਿੰਦੇ ਆ।
ਜੀ।
ਸਾਡੇ ਬੰਦੇ ਹਰਟ ਕੀਤਾ।
ਸਰ, ਇਹ ਪੰਜਾਬ ਦੇ ਰਹਿਣ ਵਾਲੇ ਨੇ ਜਾਂ
ਜਾਂ
ਫਿਕਸਡ ਹੈ, ਫਿਕਸਡ ਨੇ, ਪੰਜਾਬ ਦੇ ਵਿੱਚ ਹੀ ਹੈ।
ਮੈਕਸਿਮਮ ਸਰ ਕਿੱਧਰ ਦੇ ਨੇ ਹੈਗੇ ਪੰਜਾਬ?
ਮੈਕਸਿਮਮ ਪ੍ਰਵਾਸੀ।
ਵਾਸੀ।
ਸਰ, ਜਿਹੜੇ ਗ੍ਰਿਫਤਾਰ ਕੀਤੇ ਨੇ, ਇਹਨਾਂ ਨੂੰ ਕੁਝ ਨਸ਼ਾ ਛੁਡਾਊ ਕੇਂਦਰ ਚ ਭੇਜੋਗੇ ਕਿ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ?
ਭੇਜਾਂਗੇ।
ਸਰ, ਇਹਨਾਂ ਕ੍ਰਿਮੀਨਲ ਰਿਪੋਰਟ ਜਿਹੜਾ ਕ੍ਰਿਮੀਨਲ ਰਿਪੋਰਟ ਹੈ,
ਦਵਾਈਆਂ ਦੇ
ਕਿੰਨੇ ਕਿਹਨਾਂ ਦੇ ਮਾਮਲੇ
ਪੰਜਾਬ 'ਚ ਚੱਕ ਕੀਤੇ ਗਏ ਨੇ ਜਾਂ ਦੂਜੇ ਦੇਸ਼ਾਂ 'ਚ ਵੀ ਹੈਗੇ ਨੇ ਇਹਨਾਂ ਦੇ?
ਸ਼ਹਿਰੀ ਚਲੋ ਸਰ।
ਸਰ,
ਇਹਨਾਂ ਨੂੰ ਟ੍ਰੇਸ ਕੀਤਾ ਗਿਆ ਸਰ?
ਸਾਰਾ।
ਸਰ, ਕਿਹੜੇ ਥਾਣੇ ਦਾ ਮਾਮਲਾ ਹੈ ਜੀ?
6 ਨੰਬਰ ਹੈ, 6 ਨੰਬਰ ਤੇ ਜ਼ਿਆਦਾ ਨੇ।
ਜੀ।